ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਆਪ ਦੇ ਵਿੱਚ ਵੱਡਾ ਧੱਕਾ। ਆਪ ਸਰਕਾਰ ਇੱਕ ਵਾਰ ਫਿਰ ਧੱਕਾ ਕਰਦੀ ਨਜ਼ਰ ਆ ਰਹੀ ਹੈ, ਯਾਨੀ ਕਿ ਲਾਅ ਆਰਡਰ ਦੀਆਂ ਧੱਜੀਆਂ ਉੱਡ ਰਹੀਆਂ ਨੇ ਆਮ ਆਦਮੀ ਪਾਰਟੀ ਦੇ ਵਿੱਚ। ਇੱਕ ਪਾਸੇ ਜਿੱਥੇ ਪਿਛਲੇ ਦਿਨੀਂ ਸੰਦੀਪ ਸਿੰਘ ਸਨੀ ਦੇ ਉੱਤੇ ਪੰਜਾਬ ਪੁਲਿਸ ਵੱਲੋਂ ਬਹੁਤ ਵੱਡਾ ਤਸ਼ੱਦਦ ਕੀਤਾ ਗਿਆ, ਹਾਲਾਂਕਿ ਸੰਦੀਪ ਸਿੰਘ ਸਨੀ ਦੇ ਹੱਕ ਦੇ ਵਿੱਚ ਜਥੇਦਾਰ ਕੁਲਦੀਪ ਸਿੰਘ ਗੜਗੱਜ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਆ ਕੇ ਖੜ੍ਹੇ ਹੋ ਗਏ ਕਿ ਸੰਦੀਪ ਸਿੰਘ ਸਨੀ ਉੱਤੇ ਐਡਾ ਵੱਡਾ ਪੰਜਾਬ ਪੁਲਿਸ ਵੱਲੋਂ ਤਸ਼ੱਦਦ ਕਿਉਂ ਕੀਤਾ ਜਾ ਰਿਹਾ ਹੈ, ਕਿਉਂ ਪੰਜਾਬ ਪੁਲਿਸ ਬੁੱਚੜਪੁਣਾ ਦਿਖਾ ਰਹੀ ਹੈ। ਦੂਸਰੇ ਪਾਸੇ ਇੱਕ ਵੱਡਾ ਹੋਰ ਪੰਜਾਬ ਦੇ ਵਿੱਚ ਕਾਂਡ ਹੋ ਗਿਆ ਹੈ। ਜੇਕਰ ਗੱਲ ਕਰੀਏ ਜਿੱਥੇ ਪੰਜਾਬ ਪੁਲਿਸ ਵੱਲੋਂ ਜਿਹੜਾ ਹੈ ਬਿਲਕੁਲ ਆਪਦਾ ਕੰਮ ਪ੍ਰੋਪਰ ਤਰੀਕੇ ਨਾਲ ਨਹੀਂ ਕੀਤਾ ਜਾ ਰਿਹਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਲਾਅ ਆਰਡਰ ਬਿਲਕੁਲ ਜ਼ੀਰੋ ਦਿਖਾਈ ਦੇ ਰਿਹਾ ਹੈ। ਕਿਉਂ ਦਿਖਾਈ ਦੇ ਰਿਹਾ ਹੈ? ਕਿਉਂਕਿ ਇੱਕ ਇੱਕ ਮੁੰਡੇ ਨੂੰ ਜਿਹੜਾ ਹੈ ਪੰਜਾਬ ਪੁਲਿਸ ਵੱਲੋਂ ਚੱਕ ਲਿਆ ਗਿਆ ਹੈ ਤੇ ਉਸ ਦੇ ਪਰਿਵਾਰ ਦਾ, ਉਸ ਦੇ ਭਰਾ ਦਾ, ਉਸ ਦੇ ਮਾਂ ਪਿਓ ਦਾ, ਉਸ ਦੀਆਂ ਭੈਣਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਪੰਜਾਬ ਪੁਲਿਸ ਕੀ ਕੰਮ ਕਰ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਵਿੱਚ ਜਿੱਡਾ ਕੁ ਵੱਡਾ ਘਾਟਾ ਪੈ ਰਿਹਾ ਹੈ ਇੱਕ ਪਾਸੇ ਪੰਜਾਬ ਨੂੰ, ਦੂਸਰੇ ਪਾਸੇ ਲਾਅ ਆਰਡਰ ਦੇ ਉੱਤੇ ਜਿਹੜਾ ਹੈ ਕੰਮ ਸਹੀ ਤਰੀਕੇ ਨਾਲ ਨਹੀਂ ਕੀਤਾ ਜਾ ਰਿਹਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਥ 'ਚ ਲਾਅ ਆਰਡਰ ਹੈ ਤਾਂ ਉਹ ਜਿਹੜਾ ਹੈ ਜ਼ੀਰੋ ਲੈਵਲ ਦਾ ਹੈ। ਇੱਕ ਪੰਜਾਬ ਦੇ ਪੈਂਦੇ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਸਰਾਵਾਂ ਦੇ ਵਿੱਚ ਇੱਕ ਮੁੰਡੇ ਨੂੰ ਜਿਹੜਾ ਹੈ ਨਾਂ ਦਾ ਕੁਲਦੀਪ ਸਿੰਘ ਉਰਫ ਸੋਨੂ, ਜਿਸ ਨੂੰ ਇੱਕ ਪੁਲਿਸ ਪੰਜ ਪੁਲਿਸ ਮੁਲਾਜ਼ਮਾਂ ਵੱਲੋਂ ਚੱਕ ਲਿਆ ਗਿਆ ਹੈ ਉਹਦੇ ਘਰ ਦੇ ਵਿੱਚੋਂ ਹੀ ਇੱਕ ਆਧਾਰ ਕਾਰਡ ਦੇ ਰੌਲੇ ਨੂੰ ਲੈ ਕੇ। ਉਹ ਪੰਜਾਬ ਪੁਲਿਸ ਵੱਲੋਂ ਚੱਕਿਆ ਗਿਆ ਹੈ ਜਾਂ ਫਿਰ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਚੱਕਿਆ ਗਿਆ ਹੈ। ਇਹ ਜਿਹੜਾ ਹੈ ਮੁੰਡਾ ਚਾਲੀ ਘੰਟਿਆਂ ਤੋਂ ਮਿਲ ਹੀ ਨਹੀਂ ਰਿਹਾ, ਪਤਾ ਹੀ ਨਹੀਂ ਕਿ ਉਹ ਚਾਲੀ ਘੰਟਿਆਂ ਤੋਂ ਮੁੰਡਾ ਪੰਜਾਬ ਪੁਲਿਸ ਲੈ ਗਈ ਹੈ ਜਾਂ ਫਿਰ ਸੀਏ ਸਟਾਫ ਲੈ ਗਿਆ ਹੈ ਜਾਂ ਫਿਰ ਕੋਈ ਸ਼ਰਾਰਤੀ ਅਨਸਰ ਜਿਹੜੇ ਨੇ ਪੰਜਾਬ ਪੁਲਿਸ ਦੀ ਵਰਦੀ ਪਾ ਕੇ ਆਏ ਤੇ ਉਹ ਘਰ ਵਿੱਚੋਂ ਆ ਕੇ ਜਿਹੜਾ ਹੈ ਕੁਲਦੀਪ ਸਿੰਘ ਉਰਫ ਸੋਨੂ ਨੂੰ ਚੱਕ ਕੇ ਲੈ ਗਏ ਨੇ। ਉਹਨਾਂ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ ਤੇ ਉਸ ਮੁੰਡੇ ਨੂੰ ਪਤਾ ਨਹੀਂ ਕਿਹੜੀ ਪੁਲਿਸ ਘਰੋਂ ਚੱਕ ਕੇ ਲੈ ਗਈ ਹੈ। ਉਹਦਾ ਭਰਾ ਕਹਿ ਰਿਹਾ ਅਸੀਂ ਸਾਰੇ ਥਾਣਿਆਂ ਦੇ ਧੱਕੇ ਖਾ ਆਏ ਹਾਂ, ਸਾਡਾ ਮੁੰਡਾ ਨਹੀਂ ਲੱਭ ਰਿਹਾ, ਥਾਣੇ ਵਾਲੇ ਵੀ ਕੋਈ ਸੁਣਵਾਈ ਨਹੀਂ ਕਰ ਰਹੇ। ਯਾਨੀ ਕਿ ਪੰਜਾਬ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੇ ਉਹ ਪੰਜ ਮੁਲਾਜ਼ਮ ਘਰ ਵਿੱਚੋਂ ਚੱਕਣ ਆਏ ਸੀ, ਉਹਨਾਂ ਨੇ ਕਿਹਾ ਕਿ ਸਾਨੂੰ ਫਰੀਦਕੋਟ ਦੇ ਐਸਐਸਪੀ ਨੇ ਜਿਹੜਾ ਹੈ ਭੇਜਿਆ ਹੈ, ਕਿਉਂਕਿ ਆਧਾਰ ਕਾਰਡ ਦੇ ਬੇਸ ਤੇ ਜਿਹੜਾ ਹੈ ਕੁਲਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਲੇਕਿਨ ਜਦੋਂ ਉਸਦਾ ਪਰਿਵਾਰ ਐਸਐਸਪੀ ਕੋਲ ਪੁੱਜਦਾ ਹੈ ਫਰੀਦਕੋਟ, ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਸਾਨੂੰ ਤੇ ਪਤਾ ਹੀ ਨਹੀਂ। ਯਾਨੀ ਕਿ ਪੰਜਾਬ ਦੇ ਹਾਲਾਤ ਇੰਨੇ ਕੁ ਖਰਾਬ ਹੋ ਚੁੱਕੇ ਨੇ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ, ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਨੇ, ਚਰਨਜੀਤ ਚੰਨੀ ਕਹਿੰਦੇ ਨੇ ਕਿ ਪੰਜਾਬ ਸਰਕਾਰ ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਲਾਅ ਆਰਡਰ ਬਿਲਕੁਲ ਜ਼ੀਰੋ ਹੈ। ਯਾਨੀ ਕਿ ਪੰਜਾਬ ਦੇ ਵਿੱਚ ਦਿਨ ਦਿਹਾੜੇ ਜਿਹੜਾ ਹੈ ਬੰਦੇ ਨੂੰ ਚੱਕ ਲਿਆ ਜਾਂਦਾ ਹੈ, ਹਾਲਾਂਕਿ ਪੰਜਾਬ ਪੁਲਿਸ ਉਹਦੇ ਉੱਤੇ ਵਾਰ-ਵਾਰ ਉਸਦੇ ਪਰਿਵਾਰ ਨੂੰ ਲਾਰੇ ਲਾਉਂਦੀ ਨਜ਼ਰ ਆ ਰਹੀ ਹੈ। ਉਹ ਕਹਿੰਦੇ ਜਦੋਂ ਵੀ ਅਸੀਂ ਥਾਣੇ ਦੇ ਵਿੱਚ ਜਾਂਦੇ ਹਾਂ ਤਾਂ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਉਹਦਾ ਭਰਾ ਕਹਿੰਦਾ ਕਿ ਸਾਡਾ ਚਾਲੀ ਘੰਟਿਆਂ ਤੋਂ ਮੁੰਡਾ ਲਾਪਤਾ ਹੈ, ਲੇਕਿਨ ਲਾਪਰਵਾਹੀ ਤੇ ਪੰਜਾਬ ਦੇ ਵਿੱਚ ਇਸ ਚੀਜ਼ ਨੇ ਵਾਰਦਾਤ ਦਾ ਨਾਂ ਲੈ ਲਿਆ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਪਤਾ ਨਹੀਂ ਹੁਣ ਉਹਨੂੰ ਕੁੱਟ ਰਹੀ ਹੈ, ਉਹਨੂੰ ਸੀਏ ਸਟਾਫ ਕੁੱਟ ਰਿਹਾ ਹੈ, ਕਿੱਥੇ ਹੈ ਉਹ ਮੁੰਡਾ? ਜੇਕਰ ਪੰਜਾਬ ਪੁਲਿਸ ਇੰਨੀ ਕੁ ਘੱਟ ਸਲੋ ਕੰਮ ਕਰੇਗੀ ਤਾਂ ਇਸ ਤਰ੍ਹਾਂ ਲੋਕਾਂ ਦਾ ਦਿਨ ਬ ਦਿਨ ਜਿਹੜਾ ਹੈ ਲੋਕ ਹੀ ਲੋਕਾਂ ਦਾ, ਜਿੱਥੇ ਪਹਿਲਾਂ ਵੀ ਗੋਲੀਆਂ ਚੱਲਦੀਆਂ, ਮਰਡਰ ਕਰਦੇ ਦਿਖਾਈ ਦੇ ਰਹੇ ਨੇ, ਲੇਕਿਨ ਬਾਰ-ਬਾਰ ਪਿੰਡ ਵੀ ਪਰੇਸ਼ਾਨ ਹੋ ਰਿਹਾ ਹੈ। ਉਹ ਪਿੰਡ ਵੱਲੋਂ ਕਿਹਾ ਜਾ ਰਿਹਾ ਕਿ ਮੁੰਡਾ ਬਹੁਤ ਸਿਆਣਾ ਸੀ, ਕੋਈ ਨਸ਼ਾ ਪੱਤਾ ਨਹੀਂ ਕਰਦਾ ਸੀ, ਉਹਦੀ ਖਾਦ ਦੀ ਦੁਕਾਨ ਸੀ, ਖਾਦ ਦੀ ਦੁਕਾਨ ਤੋਂ ਸ਼ਾਮ ਨੂੰ ਉਹ ਬੰਦ ਕਰਕੇ ਆਪਣੇ ਘਰ ਆਉਂਦਾ ਸੀ ਤੇ ਘਰ ਜਦੋਂ ਉਹ ਆਇਆ ਤਾਂ ਉਹਨਾਂ ਨੂੰ ਪੰਜ ਬੰਦਿਆਂ ਵੱਲੋਂ ਜਿਹੜਾ ਪੰਜਾਬ ਪੁਲਿਸ ਦੀ ਵਰਦੀ ਵਿੱਚ ਸੀ ਤਾਂ ਘਰ ਵਿੱਚੋਂ ਚੱਕ ਲਿਆ ਗਿਆ। ਪੰਜਾਬ ਪੁਲਿਸ ਦੇ ਵੱਲ ਜਿਹੜਾ ਉਦੋਂ ਪਰ ਉਹਦਾ ਪਰਿਵਾਰ ਭੱਜਿਆ ਤਾਂ ਪਰਿਵਾਰ ਵੱਲੋਂ ਕਿਸੇ ਤਰ੍ਹਾਂ ਦੀ ਜਿਹੜੀ ਹੈ ਕਿਹਾ ਜਾ ਰਿਹਾ ਹੈ ਪੰਜਾਬ ਪੁਲਿਸ ਸੁਣਵਾਈ ਨਹੀਂ ਕਰ ਰਹੀ, ਸਿਰਫ ਇਹੀ ਕਹਿ ਰਹੀ ਹੈ ਕਿ ਤੁਹਾਡਾ ਮੁੰਡਾ ਮਿਲ ਜਾਏਗਾ, ਤੁਹਾਡਾ ਮੁੰਡਾ ਮਿਲ ਜਾਏਗਾ, ਲੇਕਿਨ ਉਹ ਕਹਿੰਦੇ ਚਾਲੀ ਘੰਟਿਆਂ ਤੋਂ ਸਾਡਾ ਮੁੰਡਾ ਨਹੀਂ ਦਿਖਾਈ ਦੇ ਰਿਹਾ, ਨਾ ਹੀ ਮਿਲ ਰਿਹਾ ਹੈ। ਪਿੰਡ ਸਰਾਵਾਂ ਦੇ ਵਿੱਚ ਜਿਹੜਾ ਹੈ ਤਰਥੱਲੀ ਮੱਚ ਗਈ ਹੈ, ਲੋਕ ਡਰੇ ਹੋਏ ਨੇ, ਦੂਸਰੇ ਪਾਸੇ ਪਰਿਵਾਰ ਡਰਿਆ ਹੋਇਆ ਹੈ ਕਿ ਆਖਰਕਾਰ ਉਹਨਾਂ ਦਾ ਮੁੰਡਾ ਕਿੱਥੇ ਗਿਆ। ਤਾਂ ਪੰਜਾਬ ਸਰਕਾਰ ਦੇ ਉੱਤੇ ਜਿਹੜੀ ਹੈ ਇਹ ਬਹੁਤ ਵੱਡੀ ਥੱਬਾ ਲੱਗ ਰਿਹਾ ਹੈ, ਥੂ ਥੂ ਹੋ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਥ 'ਚ ਲਾਅ ਆਰਡਰ ਤੇ ਲਾਅ ਆਰਡਰ ਤੇ ਕੰਮ ਕੋਈ ਵੀ ਸਹੀ ਤਰੀਕੇ ਨਾਲ ਪੰਜਾਬ ਵਿੱਚ ਹੁੰਦਾ ਨਹੀਂ ਦਿਖਾਈ ਦੇ ਰਿਹਾ। ਧੰਨਵਾਦ।